Canada ਦੇ ਵੱਲੋਂ ਉਹਨਾਂ ਪੰਜਾਬੀਆਂ ਲਈ ਬਹੁਤ ਜ਼ਿਆਦਾ ਵੱਡੀ ਖੁਸ਼ਖਬਰੀ ਆ ਰਹੀ ਹੈ, ਜਿਨ੍ਹਾਂ ਪੰਜਾਬੀਆਂ ਨੇ ਕੈਨੇਡਾ ਦੇ ਵਿੱਚ ਪੀਆਰ ਲੈਣੀ ਹੈ। ਜੇਕਰ ਉਹ ਪੀ ਜੀ ਡਬਲਯੂ ਪੀ ਵਰਕ ਪਰਮਿਟ ਉੱਤੇ ਆ ਜਾਂ ਫਿਰ ਉਹਨਾਂ ਦਾ ਸੀਆਰ ਸਕੋਰ ਆ ਜਿਹੜਾ ਕੰਪਲੀਟ ਹੋ ਚੁੱਕਾ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਹੀ ਕੈਨੇਡਾ ਸਾਰੇ ਇੱਕ ਪੰਜਾਬੀ ਭੈਣ ਭਰਾ ਦੀ ਇੱਕ ਫੇਵਰੇਟ ਕੰਟਰੀ ਆ। ਪਰ ਐਕਸਪ੍ਰੈਸ ਐਂਟਰੀ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਸੁਪਨਾ ਹੁੰਦਾ ਹੈ ਕਿ ਕਿਵੇਂ ਨਾ ਕਿਵੇਂ ਕਰਕੇ ਐਕਸਪ੍ਰੈਸ ਐਂਟਰੀ ਦੇ ਵਿੱਚ ਜੇਕਰ ਸਾਡੀ ਫਾਈਲ ਸਬਮਿਟ ਹੋ ਜਾਂਦੀ ਹੈ, ਸਾਡਾ ਸੀਆਰ ਸਕੋਰ ਥੋੜ੍ਹਾ ਜਿਹਾ ਥੱਲੇ ਆ ਜਾਂਦਾ ਅਕੋਰਡਿੰਗ ਟੂ ਸਾਡੀ ਪ੍ਰੋਫਾਈਲ ਦੇ ਮੁਤਾਬਿਕ, ਤਾਂ ਅਸੀਂ ਵੀ ਕੈਨੇਡਾ ਦੇ ਵਿੱਚ ਪੱਕੇ ਹੋ ਸਕਦੇ ਹਾਂ। ਹੁਣ ਕੈਨੇਡੀਅਨ ਐਕਸਪੀਰੀਅੰਸ ਕਲਾਸ ਨੇ ਜੂਨ ਮਹੀਨੇ ਦੇ ਵਿੱਚ ਹੀ ਇੱਕ ਦੂਜਾ ਡਰਾਅ ਕੱਢਿਆ, ਜਿਸ ਦੇ ਵਿੱਚ ਬਹੁਤ ਜ਼ਿਆਦਾ ਪੰਜਾਬੀ ਭੈਣ ਭਰਾਵਾਂ ਨੂੰ ਉਹਨਾਂ ਨੇ ਇਨਵਾਈਟ ਕੀਤਾ ਹੈ ਪੱਕੀ ਪੀਆਰ ਦੇ ਲਈ। ਪੱਕੀ ਪੀਆਰ ਦੇ ਵਿੱਚ ਉਹਨਾਂ ਨੇ ਟੋਟਲ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਡਰਾਅ ਕੱਢਿਆ, ਜਿਸ ਦੇ ਵਿੱਚ ਉਹਨਾਂ ਨੇ ਤਿੰਨ ਹਜ਼ਾਰ ਪੰਜਾਬੀ ਭੈਣ ਭਰਾਵਾਂ ਨੂੰ ਇਨਵਾਈਟ ਕੀਤਾ ਹੈ, ਇਨਵੀਟੇਸ਼ਨ ਭੇਜਿਆ ਪੀਆਰ ਦੇ ਲਈ, ਪਰ ਜਿਸ ਦੇ ਵਿੱਚ ਸੀਆਰ ਸਕੋਰ ਰੱਖਿਆ ਗਿਆ ਸਿਰਫ ਪੰਜ ਸੌ ਇੱਕੀ। ਜੇਕਰ ਆਪਾਂ ਇਸ ਦੇ ਡਰਾਅ ਦੇ ਪਿਛਲੇ ਡਰਾਅ ਦੀ ਗੱਲ ਕਰਦੇ ਹਾਂ, ਜਿਹੜਾ ਪਹਿਲਾਂ ਕੱਢਿਆ ਗਿਆ ਸੀ, ਉਸ ਦੇ ਵਿੱਚ ਵੀ ਇਹਨਾਂ ਨੇ ਤਿੰਨ ਹਜ਼ਾਰ ਪੰਜਾਬੀ ਭੈਣ ਭਰਾਵਾਂ ਨੂੰ ਇਨਵਾਈਟ ਕੀਤਾ ਸੀ, ਪਰ ਉਸ ਦੇ ਵਿੱਚ ਵੀ ਜਿਹੜਾ ਸੀਆਰ ਸਕੋਰ ਇਹਨਾਂ ਨੇ ਰੱਖਿਆ ਗਿਆ ਸੀ, ਉਹ ਰੱਖਿਆ ਸੀ ਪੰਜ ਸੌ ਉਨੱਤੀ। ਸੋ ਦੋਨਾਂ ਦੇ ਡਰਾਅ ਕੱਢੇ ਗਏ ਆ ਜੂਨ ਮਹੀਨੇ ਦੇ ਵਿੱਚ ਹੀ। ਪਹਿਲਾ ਜੂਨ ਦੋ ਡਰਾਅ ਹੈ ਬਾਰਾਂ ਜੂਨ ਨੂੰ ਕੱਢਿਆ ਗਿਆ ਸੀ, ਉਸ ਤੋਂ ਬਾਅਦ ਦੂਜਾ ਡਰਾਅ ਛੱਬੀ ਜੂਨ ਨੂੰ ਕੱਢਿਆ ਗਿਆ, ਮਤਲਬ ਤੇਰਾਂ ਚੌਦਾਂ ਦਿਨ ਤੋਂ ਬਾਅਦ। ਪਰ ਜੇਕਰ ਆਪਾਂ ਦੇਖਿਆ ਜਾਵੇ, ਪੰਜ ਸੌ ਇੱਕ ਦੇ ਵਿੱਚ ਤੋਂ ਲੈ ਕੇ ਛੇ ਸੌ ਦੇ ਵਿੱਚ ਵਿੱਚ ਹੀ ਘੱਟੋ ਘੱਟ ਬਾਈ ਹਜ਼ਾਰ ਨੌ ਸੌ ਸੰਤਾਲੀ ਇੰਨੇ ਬੱਚੇ ਹਜੇ ਪੈਂਡਿੰਗ ਪਏ, ਜਿਨ੍ਹਾਂ ਦਾ ਸੀ ਆਰ ਸਕੋਰ ਹੈ ਦੇ ਵਿੱਚ ਆ ਜਾਂਦਾ ਹੈ, ਤਾਂ ਉਹ ਪੱਕੀ ਕੈਨੇਡਾ ਦੇ ਵਿੱਚ ਪੀ ਆਰ ਲੈ ਸਕਦੇ ਆ। ਮਤਲਬ ਸਿੱਧੇ ਸਿੱਧੇ ਹੀ ਵੀਹ ਹਜ਼ਾਰ ਤੋਂ ਵੱਧ ਬੰਦਾ ਜਿਹੜਾ ਕੈਨੇਡਾ ਦੇ ਵਿੱਚ ਪੱਕਾ ਪੀ ਆਰ ਹੋ ਸਕਦਾ। ਜੇਕਰ ਛੇ ਸੌ ਇੱਕ ਤੋਂ ਦੇਖੀਏ, ਛੇ ਸੌ ਬਾਰਾਂ ਦੇ ਵਿੱਚ ਦੇਖੀਏ, ਚਾਰ ਸੌ ਇਕਹੱਤਰ ਲੋਕੀ ਬੈਠੇ ਆ। ਪਰ ਬਹੁਤ ਬਹੁਤ ਮੁਬਾਰਕਾਂ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ। ਵਾਹਿਗੁਰੂ ਅੱਗੇ ਅਰਦਾਸ ਕਰਦੇ ਰਿਹਾ ਕਰੋ, ਵਾਹਿਗੁਰੂ ਅੱਗੇ ਪ੍ਰੇ ਕਰਦੇ ਰਿਹਾ ਕਰੋ। ਜੇਕਰ ਤੁਸੀਂ ਕੱਚੇ ਹੋ ਕੈਨੇਡਾ ਦੇ ਵਿੱਚ ਜਾਂ ਫਿਰ ਕੈਨੇਡਾ ਦੇ ਵਿੱਚ ਕੋਈ ਵੀ ਤਰ੍ਹਾਂ ਦੀ ਕਿਸੇ ਵੀ ਟਾਈਪ ਦੀ ਤੁਸੀਂ ਪ੍ਰੋਬਲਮ ਫੇਸ ਕਰ ਰਹੇ ਹੋ, ਤੁਹਾਡਾ ਰਾਖਾ ਤੁਸੀਂ ਖੁਦ ਹੋ, ਤੁਹਾਡਾ ਰਾਖਾ ਤੁਹਾਡਾ ਉਹ ਉੱਪਰ ਵਾਲਾ ਵਾਹਿਗੁਰੂ ਹੈ। ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਇਸ YouTube channel ਨੂੰ, ਕਿਉਂਕਿ ਆਪਾਂ ਫ੍ਰੀ ਦੇ ਵਿੱਚ ਸਾਰੇ ਸਾਰੀ ਇਨਫੋਰਮੇਸ਼ਨ ਹੈ ਜੋ ਤੁਹਾਨੂੰ ਪ੍ਰੋਵਾਈਡ ਕਰਾਉਣੇ ਆ। ਧੰਨਵਾਦ।